ਮਾਛੀਵਾੜਾ ਦੇ ਨੇੜਲੇ ਪਿੰਡ ਸ਼ਤਾਬਗੜ੍ਹ ਵਿਖੇ ਇੱਕ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਵਿਆਹੁਤਾ ਦੋ ਬੱਚਿਆਂ ਦੀ ਮਾਂ ਜੋ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ। ਸਹੁਰੇ ਪਰਿਵਾਰ ਨੇ ਇਹ ਦੋਸ਼ ਲਗਾਇਆ ਕਿ ਉਹ ਘਰੋਂ ਸੋਨੇ ਦੇ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਗਈ ਹੈ, ਜਿਸ ਸੰਬੰਧੀ ਮਾਛੀਵਾੜਾ ਪੁਲਿਸ ਥਾਣਾ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਵਿਆਹੁਤਾ ਦੇ ਸਹੁਰੇ ਪਰਿਵਾਰ ਨੇ ਦੱਸਿਆ ਹੈ ਕਿ ਉਹਨਾਂ ਦਾ ਇੱਕ ਲੜਕਾ ਜੋ ਵਿਦੇਸ਼ 'ਚ ਰੋਜ਼ੀ ਰੋਟੀ ਕਮਾਉਣ ਦੇ ਲਈ ਗਿਆ ਹੈ ਤੇ ਉਹਨਾਂ ਦੀ ਨੂੰਹ ਅਮਨਦੀਪ ਕੌਰ ਦੋ ਬੱਚਿਆਂ ਸਮੇਤ ਉਹਨਾਂ ਦੇ ਨਾਲ ਪਰਿਵਾਰ 'ਚ ਰਹਿੰਦੀ। ਜਦੋਂ ਰਾਤ ਨੂੰ ਚੌਦਾਂ ਫਰਵਰੀ ਨੂੰ ਵੇਖਿਆ ਗਿਆ ਤਾਂ ਅੱਧੀ ਰਾਤ ਨੂੰ ਬੱਚਿਆਂ ਦੇ ਰੋਣ ਦੀ ਆਵਾਜ਼ ਆਈ ਤਾਂ ਪਰਿਵਾਰ ਨੇ ਦੇਖਿਆ ਕਿ ਬੱਚੇ ਕਿਉਂ ਰੋ ਰਹੇ ਨੇ, ਤਾਂ ਇਸ ਦੌਰਾਨ ਉਹਨਾਂ ਦੇ ਹੋਸ਼ ਉੱਡੇ। ਉਹਨਾਂ ਨੇ ਦੇਖਿਆ ਕਿ ਮਨਦੀਪ ਕੌਰ ਆਪਣੇ ਕਮਰੇ ਦੇ ਵਿੱਚ ਤੇ ਘਰ ਦੇ ਵਿੱਚ ਮੌਜੂਦ ਨਹੀਂ ਸੀ। ਜਾਂਚ ਕਰਨ ਤੇ ਪਤਾ ਲੱਗਿਆ ਕਿ ਪਿੰਡ ਦੇ ਹੀ ਇੱਕ ਨੌਜਵਾਨ ਦੇ ਨਾਲ ਉਸ ਦੇ ਨਜਾਇਜ਼ ਸਬੰਧ ਸਨ, ਜਿਸ ਦੇ ਨਾਲ ਉਹ ਫਰਾਰ ਹੋ ਗਈ ਹੈ। ਸਹੁਰੇ ਪਰਿਵਾਰ ਨੇ ਦੋਸ਼ ਲਗਾਇਆ ਕਿ ਨੂੰਹ ਕਰੀਬ ਸੱਤ ਤੋਲੇ ਸੋਨੇ ਦੇ ਗਹਿਣੇ ਅਤੇ ਨੱਬੇ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋਈ ਹੈ। ਇਹ ਘਟਨਾ ਦੇ ਨਾਲ ਪਿੰਡ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਇੱਕ ਮਾਂ ਦਾ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਛੱਡ ਕੇ ਪ੍ਰੇਮੀ ਦੇ ਨਾਲ ਫਰਾਰ ਹੋਣ ਦਾ ਬੜਾ ਹੀ ਮੰਦਭਾਗਾ ਮਾਮਲਾ ਸਾਹਮਣੇ ਆਇਆ। ਦੂਸਰੇ ਪਾਸੇ ਜਦੋਂ ਥਾਣਾ ਮੁਖੀ ਪਵਿੱਤਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਕਿ ਮਨਦੀਪ ਕੌਰ ਦੀ ਗੁੰਮਸ਼ੁਦਗੀ ਸੰਬੰਧੀ ਸਹੁਰੇ ਪਰਿਵਾਰ ਦੇ ਵੱਲੋਂ ਰਿਪੋਰਟ ਦਰਜ ਕਰਵਾਈ ਸੀ, ਪਰ ਸਾਨੂੰ ਮਾਨਯੋਗ Punjab and Haryana High Court ਤੋਂ ਇੱਕ ਪੱਤਰ ਪ੍ਰਾਪਤ ਹੋਇਆ, ਜਿਸ ਦੇ ਵਿੱਚ ਮਨਦੀਪ ਕੌਰ ਅਤੇ ਉਸ ਦੇ ਪ੍ਰੇਮੀ ਨੇ ਇਹ ਅਪੀਲ ਦਾਇਰ ਕੀਤੀ ਹੈ ਕਿ ਉਹ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਕੁਝ ਲੋਕਾਂ ਤੋਂ ਖਤਰਾ ਹੈ, ਇਸ ਲਈ ਸਾਡੀ ਸੁਰੱਖਿਆ ਯਕੀਨੀ ਬਣਾਈ ਜਾਵੇ। ਉਹਨਾਂ ਨੇ ਦੱਸਿਆ ਹੈ ਕਿ ਇਸ ਸੰਬੰਧੀ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਕਿ ਜਵਾਬ ਪੇਸ਼ ਕਰਕੇ ਮਾਮਲੇ ਦੀ ਜਾਂਚ ਕੀਤੀ ਜਾਏਗੀ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਕਾਫੀ ਮੰਦਭਾਗਾ ਹੈ ਅਤੇ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ ਹੈ।
ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਪੁਲਿਸ ਕੰਪਲੇਂਟ ਵੀ ਕੀਤੀ ਆ, ਪਰ ਪੁਲਿਸ ਨੇ ਵੀ ਕੋਈ ਸਖਤ ਐਕਸ਼ਨ ਨਹੀਂ ਲਿਆ ਹੈਗਾ। ਅੱਜ ਤਕਰੀਬਨ ਕਾਫੀ ਦਿਨ ਹੋ ਗਏ ਆ, ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕਿੱਥੇ ਰਹਿ ਰਹੇ, ਕਿੱਥੇ ਨਹੀਂ ਰਹਿ ਰਹੇ ਉਹ। ਸਾਡੀ ਤਾਂ ਰਿਕੁਐਸਟ ਇਹੀ, ਚਲੋ ਤਾਂ ਜੇ ਗਲਤੀ ਹੋਈ ਵੀ ਆ ਤਾਂ ਉਹ ਗਲਤੀ ਮੰਨ ਕੇ ਆਪਣੇ ਘਰੇ ਆ ਜਾਣ, ਕਿਉਂ ਉਹਦੇ ਬੱਚੇ ਆ ਜੀ, ਇੱਕ ਬੱਚਾ ਬੇਟਾ ਆ ਤਕਰੀਬਨ ਦੋ ਕੁ ਸਾਲ ਦਾ ਆ ਜੀ, ਇੱਕ ਬੇਟੀ ਆ ਪੰਜ ਸਾਲ ਦੀ। ਜੇ ਆਪਣੇ ਬੱਚਿਆਂ ਨੂੰ ਆ ਕੇ ਸੰਭਾਲ ਲੈਂਦੇ ਆ ਉਹ, ਕਿਉਂਕਿ ਬੱਚਿਆਂ ਦੀ ਜਿਹੜੀ ਗਾਹਾਂ ਮੰਨ ਲਓ ਉਹਨਾਂ ਦੀ ਪ੍ਰਫ- ਆਪਣੇ ਜਿੱਦਾਂ ਕਿ ਰਿਸਪੌਂਸਿਬਿਲਟੀ ਹੈਗੀ ਆ ਜਾਂ ਉਹਨਾਂ ਦੀ ਜੋ ਵੀ ਹੈਗੀ ਸਾਰ ਸੰਭਾਲ, ਉਹ ਇੱਕ ਮਾਂ ਹੀ ਕਰ ਸਕਦੀ ਹੈ ਜੀ ਉਹ। ਸੋ ਕਈ ਵਾਰ ਬੰਦੇ ਤੋਂ ਗਲਤੀ ਹੋ ਜਾਂਦੀ ਆ। ਹੁਣ ਅਸੀਂ ਕਹਿੰਦੇ ਆ ਸਾਰੀ ਪੰਚਾਇਤ, ਹੋਰ ਵੀ ਜਿਹੜੇ ਨਗਰ ਵਾਸੀ ਪਿੰਡ ਵਾਲੇ ਆ, ਜੇ ਉਹ ਤੋਂ ਗਲਤੀ ਹੋਈ ਵੀ ਆ, ਚਲੋ ਅਸੀਂ ਉਹਦੀ ਗਲਤੀ ਦਾ ਅਹਿਸਾਸ ਕਰਾ ਕੇ ਉਹਨੂੰ ਉਹਦੇ ਘਰ ਛੱਡ ਦਾਂਗੇ ਇੱਥੇ ਵੀ ਆਪਣੇ ਬੱਚਿਆਂ ਨੂੰ ਸੰਭਾਲ ਲੂਗੀ ਜੀ ਉਹ। ਅਸੀਂ ਇਹੀ ਸਾਡੀ ਤਾਂ ਇਹੀ ਰਿਕੁਐਸਟ ਆ ਜੀ ਇਹ। ਬਾਕੀ ਚਲੋ ਪਿੰਡ ਦੇ ਵਿੱਚ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਆ, ਜੇ ਉਹਨੇ ਗਲਤੀ ਕੀਤੀ ਆ ਜੇ ਉਹਨੂੰ ਗਲਤੀ ਦਾ ਅਹਿਸਾਸ ਹੁੰਦਾ ਆ ਤੇ ਗਲਤੀ ਦਾ ਅਹਿਸਾਸ ਕਰਕੇ ਆਪਣੇ ਘਰੇ ਆ ਜਾਵੇ ਵਾਪਸ ਉਹ। ਅਸੀਂ ਰਿਕਵੈਸਟ ਕਰ ਲਾਂਗੇ ਪੰਚਾਇਤ ਤੌਰ ਤੋਂ ਵੀ ਉਹ ਤੋਂ ਗਲਤੀ ਹੋ ਗਈ ਆ, ਵੀ ਆਪਣੇ ਬੱਚਿਆਂ ਨੂੰ ਸੰਭਾਲ ਲਵੇ ਜੀ ਆ ਕੇ ਉਹ।
ਕਿੰਨੇ ਕਿੰਨੇ ਬੱਚੇ ਸੀ ਉਹਨਾਂ ਦੇ?
ਉਹਨਾਂ ਦੇ ਦੋ ਬੱਚੇ ਆ ਜੀ, ਇੱਕ ਉਹਨਾਂ ਦੀ ਬੇਟੀ ਆ ਪੰਜ ਕੁ ਸਾਲ ਦੇ ਤਕਰੀਬਨ ਉਹਨਾਂ ਦੀ ਉਮਰ ਆ ਤੇ ਇੱਕ ਉਹਨਾਂ ਦਾ ਬੇਟਾ ਤਿੰਨ ਕੁ ਸਾਲ ਦਾ ਜੀ।
ਦੋ ਸਾਲ।
ਦੋ ਸਾਲ ਦਾ ਜੀ।
ਦੋ ਸਾਲ। ਤੇ ਜਿਹੜੇ ਤੁਹਾਡੇ ਚਾਚਾ ਜੀ ਕਿੱਥੇ ਨੇ ਉਹ ਹੈ?
ਉਹ ਇਟਲੀ ਰਹਿੰਦੇ ਆ ਜੀ, ਹੁਣ ਪਿਛਲੇ ਇੱਕ ਸਾਲ ਤੋਂ ਇਟਲੀ ਰਹਿ ਰਹੇ ਆ।
ਅਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਪਿੰਡ ਦੇ ਉਹ ਚਲੇ ਗਏ ਨੇ?
ਵੀ ਉਹ ਚੌਦਾਂ ਤਰੀਕ ਦੀ ਰਾਤ ਨੂੰ ਉਹ ਸਾਡੇ ਉਹਨਾਂ ਦੇ ਮਾਤਾ ਜੀ ਹੋਈ, ਸਾਡੇ ਜਿਹੜਾ ਚਾਚਾ ਜੀ ਉਹਨਾਂ ਦੇ ਮਾਤਾ ਜੀ ਇੱਥੇ ਉਹਨਾਂ ਦੇ ਨਾਲ ਸੀ। ਜਦੋਂ ਉਹਨਾਂ ਦਾ ਬੱਚਾ ਜਿਹੜਾ ਛੋਟਾ ਸੀ ਉਹ ਰਾਤ ਨੂੰ ਉੱਠਿਆ ਤੇ ਰੋਣ ਲੱਗ ਪਿਆ ਤੇ ਉਹਨਾਂ ਨੇ ਕਿਹਾ ਆਪਣੀ ਨੂੰਹ ਨੂੰ ਵੀ ਬੇਟਾ ਬੱਚੇ ਨੂੰ ਚੱਕੋ ਤੇ ਬੱਚਾ ਰੋ ਰਿਹਾ, ਤੇ ਉਹ ਕਿਤੇ ਲੱਭੇ ਨਹੀਂ ਉਹਨਾਂ ਨੂੰ। ਫਿਰ ਉਹਨਾਂ ਨੇ ਸਾਨੂੰ ਡਰ ਕੇ ਫੋਨ ਕੀਤਾ ਵੀ ਰਾਤ ਨੂੰ ਲੱਭ ਨਹੀਂ ਰਹੇ, ਪਤਾ ਨਹੀਂ ਕਿੱਥੇ ਚਲੇ ਗਏ ਆ। ਤੇ ਫਿਰ ਅਸੀਂ ਜਦੋਂ ਮੌਕੇ ਤੇ ਆਏ ਆ, ਅਸੀਂ ਬਹੁਤ ਰਾਤ ਨੂੰ ਭਾਲ ਕੀਤੀ ਹੈ, ਦੋ ਤਿੰਨ ਘੰਟੇ ਸਾਨੂੰ ਉਹ ਕਿਤੇ ਨਹੀਂ ਲੱਭੇ।
ਅਹ ਕਿੰਨਾ ਟਾਈਮ ਹੋ ਗਿਆ ਸੀ ਉਹਨਾਂ ਦੇ ਵਿਆਹ ਨੂੰ?
ਲਗਭਗ ਸੱਤ ਅੱਠ ਸਾਲ ਹੋ ਗਏ ਜੀ।
ਤੇ ਤੁਹਾਡੇ ਵੱਲੋਂ ਕੋਈ ਰਿਪੋਰਟ ਲਿਖਾਈ ਗਈ ਹੈ?
ਸਾਡੇ ਵੱਲੋਂ ਹਾਂਜੀ, ਅਸੀਂ ਆਪਣੇ ਬਹਿਲੌਰਪੁਰ ਚੌਂਕੀ ਸਾਨੂੰ ਪੈਂਦੀ ਥਾਣਾ ਮਾਛੀਵਾੜਾ ਸਾਹਿਬ, ਅਸੀਂ ਉੱਥੇ ਰਿਪੋਰਟ ਬਕਾਇਦਾ ਕਰੀ ਹੋਈ ਹੈ।
ਹੋਈ ਮੇਰੀ ਨੂੰਹ ਉੱਠ ਕੇ ਚਲੇ ਗਈ। ਜਦ ਮੈਂ ਉੱਠੀ ਆ, ਮੇਰਾ ਪੋਤਾ ਰੋ ਰਿਹਾ ਸੀ, ਮੁੰਡਾ ਉਹਦਾ ਮੁੰਡਾ ਰੋ ਗਿਆ। ਫਿਰ ਮੈਂ ਉੱਠ ਕੇ ਸਾਰੇ ਪਾਸੇ ਦੇਖਿਆ, ਫੋਨ ਕਰਿਆ, ਲੱਭੀ ਘੇਰੀ ਕਿਤੇ ਨਹੀਂ ਲੱਭੀ, ਗਹਿਣਾ ਗੱਟਾ ਸਭ ਲੈ ਗਈ। ਤੇ ਮੈਂ ਆਪਣੇ ਦੋਵਾਂ ਮੁੰਡਿਆਂ ਨੂੰ ਫੋਨ ਕਰਿਆ ਵੀ ਉਹ ਉਹਨਾਂ ਨੂੰ ਫੋਨ ਕਰਿਆ ਸੀ, ਦੇਖਭਾਲ ਕੀਤੀ ਵੀ ਪਿੰਡ ਦਾ ਮੁੰਡੇ ਨਾਲ ਚਲੇ ਗਏ।
ਅਹ ਕੋਈ ਸਮਾਨ ਸਮੂਨ ਵੀ ਕੋਈ ਗਾਇਬ ਹੋਇਆ ਜੀ?
ਸਾਡਾ ਸਮਾਨ ਸਾਰੀਆਂ ਟੂਮਾਂ ਟੱਲੀਆਂ ਸਭ ਲੈ ਗਈ।
ਹਾਂਜੀ
ਸਰ, ਸ਼ਤਾਬਗੜ੍ਹ ਦਾ ਕੀ ਮਾਮਲਾ ਜੀ ਇਹ?
ਹਾਂਜੀ, ਮਨਦੀਪ ਕੌਰ ਆ ਲੇਡੀਜ਼, ਇਹ ਵਾਈਫ ਹੋਵੇਗੀ ਸਤਪਾਲ ਸਿੰਘ। ਸਤਪਾਲ ਸਿੰਘ ਇਹਦੇ ਘਰ ਵਾਲਾ ਵਿਦੇਸ਼ ਗਿਆ ਹੋਇਆ, ਦੋ ਬੱਚੇ ਵੀ ਨੇ ਜੀ। ਇਹ ਚੌਦਾਂ ਦੋ ਛੱਬੀ ਦੀ ਘਰੋਂ ਗਈ ਹੈ ਜੀ ਤੇ ਇਹਨਾਂ ਨੇ ਗੁੰਮਸ਼ੁਦਗੀ ਸਾਡੇ ਕੋਲ ਦਰਜ ਕਰਾਈ ਆ ਤੇ ਅਸੀਂ ਡੀ ਡੀ ਆਰ ਵਗੈਰਾ ਦਰਜ ਕਰ ਦਿੱਤੀ। ਤੇ ਇਹਨਾਂ ਨੇ ਜ਼ੁਬਾਨੀ ਤੌਰ ਤੇ ਵੀ ਦੱਸਿਆ ਵੀ ਕੋਈ ਹਰਜਿੰਦਰ ਸਿੰਘ ਆ ਪਿੰਡ ਸ਼ਤਾਬਗੜ੍ਹ ਦਾ, ਵੀ ਉਹਦੇ ਨਾਲ ਇਹਦੇ ਸੰਬੰਧ ਸੀ, ਉਹਦੇ ਨਾਲ ਗਈ ਆ ਇਹ।
ਤੇ ਕੋਈ ਸਮਾਨ ਸਮੂਨ ਵੀ ਨਾਲ ਲੈ ਗਈ ਕੋਈ ਇਹੋ ਜਿਹੀ ਗੱਲ?
ਹਾਂਜੀ, ਇਹਨਾਂ ਦੇ ਜਿਹੜਾ ਜੇਠਾ ਮੋਹਨ ਸਿੰਘ, ਉਹਨਾਂ ਨੇ ਕੁਝ ਸਾਡੇ ਕੋਲ ਬਿਆਨ ਜ਼ਬਾਨੀ ਤੌਰ ਤੇ ਦਿੱਤਾ ਵੀ ਕਹਿੰਦੇ ਘਰੇਲੂ ਸਮਾਨ ਆਪਦਾ ਸੋਨਾ ਸਾਨਾ ਵੀ ਲੈ ਗਈ।
ਹੁਣ ਇਸ ਮਾਮਲੇ 'ਚ ਅੱਗੇ ਕੀ ਚੱਲ ਰਿਹਾ ਜੀ ਇਹਦਾ?
ਅੱਗੇ ਸਰ ਅਸੀਂ ਜਾਂਚ ਕਰ ਰਹੇ ਹਾਂ ਤੇ ਸਾਨੂੰ ਇੱਕ ਮਾਨਯੋਗ ਹਾਈ ਕੋਰਟ ਵੱਲੋਂ ਪਟੀਸ਼ਨ ਨੰਬਰ ਵੀ ਆਈ ਉੱਨੀ ਸੌ ਪੈਂਹਠ ਅਬਲੀਕ ਛੱਬੀ ਵੀ ਲਿਵਿੰਗ ਰਿਲੇਸ਼ਨ ਵਿੱਚ ਉਹਨਾਂ ਨੇ ਪਟੀਸ਼ਨ ਪਾਈ ਆ।
ਵੀ ਅਸੀਂ ਰਹਿ ਰਹੇ ਹਾਂ, ਉਹਨਾਂ ਨੇ ਸੁਰੱਖਿਆ ਦੀ ਮੰਗ ਵੀ ਕੀਤੀ ਹੈ ਜੀ।
ਜੀ ਜੀ, ਉਹਨਾਂ ਨੇ ਸੁਰੱਖਿਆ ਮੰਗ ਕੀਤੀ ਆ ਤੇ ਹੁਣ ਅੱਗੇ ਅਸੀਂ ਮਾਨਯੋਗ ਹਾਈ ਕੋਰਟ 'ਚ ਜਵਾਬ ਦੇਣਾ ਉਸ ਸੰਬੰਧੀ।
ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਪੁਲਿਸ ਕੰਪਲੇਂਟ ਵੀ ਕੀਤੀ ਆ, ਪਰ ਪੁਲਿਸ ਨੇ ਵੀ ਕੋਈ ਸਖਤ ਐਕਸ਼ਨ ਨਹੀਂ ਲਿਆ ਹੈਗਾ। ਅੱਜ ਤਕਰੀਬਨ ਕਾਫੀ ਦਿਨ ਹੋ ਗਏ ਆ, ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕਿੱਥੇ ਰਹਿ ਰਹੇ, ਕਿੱਥੇ ਨਹੀਂ ਰਹਿ ਰਹੇ ਉਹ। ਸਾਡੀ ਤਾਂ ਰਿਕੁਐਸਟ ਇਹੀ ਚਲੋ ਤਾਂ ਉਹ ਗਲਤੀ ਮੰਨ ਕੇ।
ਫਿਲਹਾਲ ਪੰਜਾਬ ਦੀਆਂ ਇਹਨਾਂ ਖਾਸ ਖਬਰਾਂ ਦੇ ਬੁਲੇਟਿਨ।